ਲੋਕੀ ਜਾਂਦੇ ਨੇ, ਗੱਡੀਆਂ ਤੇ ਜਾਂਦੇ ਨੇ, ਮੈਂ ਵੀ ਗੱਡੀਆਂ ਤੇ ਜਾਂਦਾ ਰਿਹਾ। ਕਸ਼ਮੀਰ ਦਾ ਟੂਰ ਮੈਂ ਇੱਕ ਗੱਡੀ ਤੇ ਕੀਤਾ ਆ, ਥਾਰ ਤੇ। ਤੇ ਸਕੂਟਰੀ ਤੇ ਬੱਚਿਆਂ ਦੇ ਨਾਲ ਮੈਂ ਪਹਿਲਾ ਮੇਰਾ ਸਫ਼ਰ ਸੀਗਾ ਜਿਹੜਾ ਮੈਂ ਪਹਿਲਾ ਸਫ਼ਰ ਕੀਤਾ।
ਤੇ ਅਸੀਂ ਉੱਥੇ ਜਾ ਕੇ ਜਿਹੜੀਆਂ ਚੋਟੀਆਂ ਸਰ ਕਰਕੇ ਆਏ ਹਾਂ, ਸਭ ਤੋਂ ਔਖੀ ਤੇ -2 ਡਿਗਰੀ ਵਾਲੀ ਜਿਹੜੀ ਚੋਟੀ ਸੀਗੀ, ਉਹ ਸੀਗੀ ਸੈਂਸਨ ਟੌਪ। ਉਹਦੇ ਰਸਤੇ ਵੀ ਬਹੁਤ ਖਰਾਬ ਸੀਗੇ, ਬਰਫ਼ ਵੀ ਪੈ ਰਹੀ ਸੀਗੀ, ਠੰਡ ਵੀ ਬਹੁਤ ਜ਼ਿਆਦਾ ਸੀਗੀ।
ਇਹ ਬੱਚਾ ਮੇਰਾ ਕੋਈ 4 ਸਾਲ ਦਾ ਹੈ ਤੇ ਗੁੜੀਆ ਸੀਗੀ ਮੇਰੀ 1.25 ਸਾਲ ਦੀ, ਠੀਕ ਹੈ ਜੀ। ਤੇ ਇਹਨਾਂ ਕਰਕੇ ਹੀ ਜ਼ਿਆਦਾ ਮਤਲਬ ਜਿਹੜਾ Record ਬਣਿਆ, ਇਹਨਾਂ ਕਰਕੇ ਹੀ ਬਣਿਆ ਤੇ ਨਾਲੇ ਸਕੂਟਰੀ ਕਰਕੇ। ਜਦੋਂ ਪਹਿਲਾ ਸਫ਼ਰ ਹੀ ਕੀਤਾ ਨਾ, ਪਹਿਲੇ 350 400 ਦੇ ਲਗਭਗ ਕਿਲੋਮੀਟਰ ਅਸੀਂ ਸਫ਼ਰ ਕਰ ਲਿਆ, ਤੇ ਪਰ ਸਾਡਾ ਬੱਚਾ ਪਹਿਲੇ ਦਿਨ ਬਿਮਾਰ ਹੋ ਗਿਆ ਵੱਡੇ ਵਾਲਾ। ਉਹ ਸਿੰਥਨ ਟੌਪ ਹਸੀਨ ਆ, ਸੋਹਣਾ ਆ, ਡਰਾਵਨਾ ਸੀਗਾ ਨੱਥਾ ਟੌਪ, ਕਿਉਂਕਿ ਜਦੋਂ ਨੱਥਾ ਟੌਪ ਆ ਨਾ, ਉਹ ਸਿੰਗਲ ਪਹਾੜੀ ਆ, ਰਸਤੇ ਲਾਗੇ ਛਾਗੇ ਕੁਛ ਨਹੀਂਗਾ, ਸਿਰਫ ਮਤਲਬ ਖਾਈ ਖਾਈ ਆ। ਪਹੁੰਚ ਕਿੱਥੇ ਗਏ? ਉੱਥੇ ਹੀ ਸਾਨੂੰ ਬਲੈਰੋ ਤੇ ਫੌਜੀ ਵੀਰ ਮਿਲੇ ਸੀਗੇ, ਜਿਨ੍ਹਾਂ ਨੇ ਸਾਨੂੰ ਰੋਕਿਆ, ਰੋਕ ਕੇ ਮੈਨੂੰ ਪੁੱਛਿਆ ਕਿੱਥੋਂ? ਮੈਂ ਅੰਮ੍ਰਿਤਸਰ ਤੋਂ। ਕਹਿੰਦੇ ਪੰਜਾਬੀ? ਮੈਂ ਪੰਜਾਬੀ। ਤੇ ਉਹਨਾਂ ਨੇ ਕਿਹਾ ਅੱਗੇ ਨਹੀਂ ਜਾਣਾ। ਬਜਟ ਫਰੈਂਡਲੀ ਤੇ ਇਹ ਬਹੁਤ ਜ਼ਿਆਦਾ ਮੇਰਾ ਸਫ਼ਰ ਬਜਟ ਫਰੈਂਡਲੀ ਲਿਆ। ਉਹਦੇ ਮੇਰਾ 30-35 ਹਜ਼ਾਰ ਦਾ ਲੱਗ ਜਾਂਦਾ ਗੱਡੀ ਤੇ ਜਾਈਏ ਪਰਿਵਾਰ ਦੇ ਨਾਲ, ਤੇ ਮਸਾਂ ਹੀ ਮੈਂ 5-7 ਹਜ਼ਾਰ ਦੇ ਵਿੱਚ ਵਾਪਸ ਆ ਗਿਆ ਔਰ ਸੋਹਣਾ ਘੁੰਮ ਕੇ ਆਇਆ।
अच्छा, मैंने आपसे ये पूछना था कि यहाँ Punjab से स्कूटी पे कोई, हाँ, 1.5 साल के बच्चे को लेके आया है कभी?
अभी तक कोई नहीं आया मैम।
ये हमारा वर्ल्ड Record है फिर।
बिल्कुल पक्का जी, ये पहली बार है।
ओके, बहुत खुशी हो रही है हमको। ਅੱਛਾ ਜੀ, ਅਸੀਂ ਵਾਪਿਸ ਇੱਥੇ ਨੱਥਾ ਟੋਪ ਪਹੁੰਚ ਗਏ ਹਾਂ ਜੀ ਫਿਰ, ਠੀਕ ਹੈ, ਨੱਥਾ ਟੋਪ ਪਹੁੰਚ ਗਏ ਹਾਂ ਤੇ ਇੱਥੇ ਮੈਂ ਦੁਕਾਨ ਵਾਲੇ ਇੱਥੇ ਬਾਈ ਜੀ ਨੂੰ ਪੁੱਛਿਆ ਹੈ, ਇਹਨਾਂ ਨੂੰ ਪੁੱਛਦੇ ਆ ਕੀ ਕਹਿੰਦੇ ਆ। अच्छा भाई जी, नमस्ते भाई जी।
नमस्ते जी, सत श्री अकाल जी।
और क्या हाल है, ठीक हो?
एकदम बढ़िया, फाइन जी।
आओ आप भी सामने। अच्छा, मैंने आपसे ये पूछना था कि यहाँ Punjab से स्कूटी पे कोई, हाँ, 1.5 साल के बच्चे को लेके आया है कभी?
अभी तक कोई नहीं आया मैम।
ये हमारा वर्ल्ड Record है फिर।
बिल्कुल पक्का जी, ये पहली बार है।
ओके, बहुत खुशी हो रही है हमको। बच्चा हमारा भी बहुत खुश है। एक हमारा 1.5 साल का बच्चा है, एक 5 साल का बच्चा है हमारे साथ।
अच्छा।
हम Punjab से हैं, जम्मू कश्मीर।
अच्छा।
और फिर इधर नत्था टॉप और आगे।
अच्छा अच्छा, ये तो आपका वर्ल्ड Record है। ये तो ऐसा तो कोई नहीं इतने छोटा बेबी को लेके आया।
क्योंकि यहाँ पे ठंड भी है और ठंडी हवा भी बहुत तेज चलती है।
हाँ, वो तो है।
तो आप लोग कैसे बच्चे को केयर कर रहे हो, मैनेज कर रहे हो, ये तो आपकी हिम्मत है।
और भाई, आप क्या कहना चाहोगे?
हम ये कहना चाहिए, ये पहली बार ही हुआ है और बिल्कुल अच्छा हुआ है, अभी तक कोई नहीं आया।
ठीक है जी, ओके, thank you भाई।
Okay, thank you.
Okay जी, फिर मिलेंगे।
चाय पियो मैम।
बस फिर मिलेंगे, आएंगे एक सीजन हमने स्कूटी पे ना फिर आना है।
ओके।
जम्मू कश्मीर हमने ना हरियाली में जाना है एक बार।
अगली बार लद्दाख तक जाओ।
लद्दाख तक जाएंगे, लद्दाख तक अभी थोड़ा थोड़े टाइम बाद उधर का टूर फिर करेंगे।
ओके।
जाना उधर भी है, उधर की भी तमन्ना है बहुत जाने की। चलो ठीक है, ओके भाई, thank you जी। ਓਹੋ, ਬਹੁਤ ਖੁਸ਼ੀ ਹੁੰਦੀ ਆ ਸੱਚੀ। ਸਾਰੇ ਕਹਿੰਦੇ ਕੋਈ ਨਹੀਂ ਆਇਆ, ਨੱਥਾ ਟੋਪ ਤੱਕ ਪਹੁੰਚ ਗਏ ਅਸੀਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hot News India ਤੇ ਮੈਂ ਤੁਹਾਡੇ ਨਾਲ ਵਿਸ਼ਾਲ। ਅੱਜ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਅਨੋਖਾ ਹੀ ਇੱਕ ਕੰਮ ਕਰ ਦਿਖਾਇਆ ਹੈ। ਤਾਂ ਜਿਹੜਾ ਕੰਮ ਕੀਤਾ ਹੈ ਉਹਨਾਂ ਦੇ ਨਾਂ ਨਾਲ ਬਿਲਕੁਲ ਸੂਟ ਬਿੰਦਾ ਹੈ। ਗੱਲ ਕਰਾਂਗੇ ਅਸੀਂ ਦਲੇਰ ਸਿੰਘ ਜੀ ਉਹਨਾਂ ਦੀ, ਜਿਨ੍ਹਾਂ ਨੇ ਕਸ਼ਮੀਰ ਦੀਆਂ ਵਾਦੀਆਂ ਦਾ ਨਜ਼ਾਰਾ ਟੂ ਵੀਲਰ ਤੇ ਲੁੱਟ ਲਿਆ ਹੈ। ਸਭ ਤੋਂ ਪਹਿਲੇ ਅਸੀਂ ਗੱਲਬਾਤ ਕਰਕੇ ਤੁਹਾਨੂੰ ਦੱਸਦੇ ਹਾਂ ਕਿ ਮਨ 'ਚ ਕਿਸ ਤਰ੍ਹਾਂ ਇਹ ਗੱਲ ਆਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਸਰ, ਸਭ ਤੋਂ ਪਹਿਲੇ ਤੇ ਮੈਨੂੰ ਇਹ ਦੱਸੋ ਕਿ ਇੰਨੀ ਦੂਰ ਜਾਣ ਦਾ ਪਲਾਨ ਮਨ 'ਚ ਆਇਆ ਕਿਵੇਂ?
ਕੀ ਫਤਿਹ ਜੀ। ਅਸੀਂ ਜਾਂਦੇ ਰਹਿੰਦਾ, ਹੋਲੀਆਂ ਛੁੱਟੀਆਂ ਹੁੰਦੀਆਂ ਮੈਨੂੰ 4-5, ਤੇ ਅਸੀਂ 4-5 ਦਿਨ ਇੱਧਰ ਉੱਧਰ ਜਾਂਦੇ ਰਹੀਦਾ। ਦੂਰ ਦੀ ਕੋਈ ਗੱਲ ਨਹੀਂ ਗੀ ਖਾਸ, ਤੇ ਅੱਗੇ ਜਾ ਕੇ ਖਾਸ ਮਤਲਬ ਸਾਡੇ ਲਈ ਇਹ ਬਣ ਗਿਆ।
ਨਹੀਂ ਸਰ, ਖਾਸ ਤੇ ਇਸ ਕਰਕੇ ਹੈ ਨਾ ਕਿ ਟੂ ਵੀਲਰ ਤੇ, ਟੂ Wheeler ਦੀ ਗੱਲ।
Two wheeler. ਉਹੀ ਮੈਂ ਤੁਹਾਨੂੰ ਦੱਸ ਰਿਹਾ ਵੀ ਅੱਗੇ ਜਾ ਕੇ ਖਾਸ ਬਣ ਗਿਆ। ਜਦੋਂ ਅਸੀਂ ਲੋਕੀ ਜਾਂਦੇ ਨੇ ਗੱਡੀਆਂ ਤੇ ਜਾਂਦੇ ਨੇ, ਮੈਂ ਵੀ ਗੱਡੀਆਂ ਤੇ ਜਾਂਦਾ ਰਿਹਾ। ਕਸ਼ਮੀਰ ਦਾ ਟੂਰ ਮੈਂ ਇੱਕ ਗੱਡੀ ਤੇ ਕੀਤਾ ਆ, ਥਾਰ ਤੇ। ਤੇ ਸਕੂਟਰੀ ਤੇ ਬੱਚਿਆਂ ਦੇ ਨਾਲ ਮੈਂ ਪਹਿਲਾ ਮੇਰਾ ਸਫ਼ਰ ਸੀਗਾ ਜਿਹੜਾ ਮੈਂ ਪਹਿਲਾ ਸਫ਼ਰ ਕੀਤਾ।
ਤੇ ਬੱਚਿਆਂ ਦੀ ਉਮਰ ਕੀ ਹੈ? ਬੱਚਿਆਂ ਦੀ ਵੀ ਥੋੜੀ ਦੱਸ ਦਿਓ ਕਿ ਰਾਹ 'ਚ ਮੁਸ਼ਕਲਾਂ, ਉਹ ਵੀ ਸਾਡੇ ਨਾਲ ਥੋੜਾ ਸ਼ੇਅਰ ਕਰੋ।
ਇਹ ਬੱਚਾ ਮੇਰਾ ਕੋਈ 4 ਸਾਲ ਦਾ ਹੈ ਤੇ ਗੁੜੀਆ ਸੀਗੀ ਮੇਰੀ ਇੱਕ ਸਵਾ ਕੁ ਸਾਲ ਦੀ, ਠੀਕ ਹੈ ਜੀ। ਤੇ ਇਹਨਾਂ ਕਰਕੇ ਹੀ ਜ਼ਿਆਦਾ ਮਤਲਬ ਜਿਹੜਾ ਰਿਕਾਰਡ ਬਣਿਆ ਇਹਨਾਂ ਕਰਕੇ ਹੀ ਬਣਿਆ ਤੇ ਨਾਲੇ ਸਕੂਟਰੀ ਕਰਕੇ। ਮੁਸ਼ਕਲਾਂ ਸਾਨੂੰ ਗੱਡੀ 'ਚ ਜਦੋਂ ਤੁਸੀਂ ਜਾਂਦੇ ਨਾ ਕਿਸੇ ਸਫ਼ਰ ਤੇ, ਤੇ ਉਦੋਂ ਤੁਹਾਡੇ ਬੱਚੇ ਪਿੱਛੇ ਸੌਂ ਜਾਂਦੇ ਨੇ, ਰੈਸਟ ਕਰ ਲੈਂਦੇ, ਖਾਣਾ ਪਾਣਾ ਚਲਦੇ ਚਲਦੇ ਹੋਈ ਜਾਂਦਾ ਆ। ਸਕੂਟਰੀ 'ਚ ਇਹਨਾਂ ਚੀਜ਼ਾਂ ਦਾ ਤੁਹਾਨੂੰ ਥੋੜਾ ਔਖਾ ਹੋਣਾ ਪਿਆ। ਬੱਚਾ ਸਾਡਾ ਜਦੋਂ ਪਹਿਲਾ ਸਫ਼ਰ ਹੀ ਕੀਤਾ ਨਾ, ਪਹਿਲੇ ਹੀ 350 400 ਦੇ ਲਾਗੇ ਛਾਗੇ ਕਿਲੋਮੀਟਰ ਅਸੀਂ ਸਫ਼ਰ ਕਰ ਲਿਆ, ਤੇ ਪਰ ਸਾਡਾ ਬੱਚਾ ਪਹਿਲੇ ਦਿਨ ਬਿਮਾਰ ਹੋ ਗਿਆ ਵੱਡੇ ਵਾਲਾ। ਫਿਰ ਅਸੀਂ ਰਸਤੇ 'ਚ ਰੋਕ ਕੇ ਉੱਥੇ ਡਿਸਾਈਡ ਕੀਤਾ ਰਾਤ ਨੂੰ ਵੀ ਨਹੀਂ ਵੀ ਇੰਨਾ ਲੰਬਾ ਸਫ਼ਰ ਨਹੀਂ ਪਹਿਲੇ ਦਿਨ ਹੀ ਕਰਨਾ, ਹੌਲੀ ਹੌਲੀ ਵਧਾਵਾਂਗੇ। ਫਿਰ ਅਸੀਂ ਅਗਲੇ ਦਿਨ 200, 250, 225 ਸਫ਼ਰ ਕਰਦੇ ਰਹੇ ਹਾਂ ਤੇ ਬਾਅਦ 'ਚ ਸਾਡਾ ਬੱਚਾ ਠੀਕ ਰਿਹਾ ਆ।
ਜੇਕਰ ਅਸੀਂ ਗੱਲ ਕਰੀਏ ਸਫ਼ਰ ਦੇ ਵਿੱਚ ਜਿੱਥੇ ਮਜ਼ੇ ਆਉਂਦੇ ਨੇ, ਉੱਥੇ ਮੁਸ਼ਕਲਾਂ ਜਾਂ ਕੋਈ ਪਲ ਡਰਾਵਨੇ ਵੀ ਹੁੰਦੇ ਨੇ। ਕੋਈ ਇਹੋ ਜਿਹਾ ਪਲ ਸਾਡੇ ਨਾਲ ਸ਼ੇਅਰ ਕਰਿਓ।
ਡਰਾਵਨਾ ਪਲ ਸੀਗਾ ਜਦੋਂ ਅਸੀਂ ਸਿੰਥਨ ਟੌਪ ਗਏ ਨਾ, ਉਦੋਂ ਸਾਨੂੰ ਫੌਜੀਆਂ ਨੇ ਪਿੱਛੇ ਰੋਕ ਲਿਆ 10-15, 5-7 ਕਿਲੋਮੀਟਰ ਤੇ। ਉਹ ਸਿੰਥਨ ਟੌਪ ਹੁਸੀਨ ਆ, ਸੋਹਣਾ ਆ। ਡਰਾਵਨਾ ਸੀਗਾ ਨੱਥਾ ਟੌਪ, ਕਿਉਂਕਿ ਜਦੋਂ ਨੱਥਾ ਟੌਪ ਆ ਨਾ, ਉਹ ਸਿੰਗਲ ਪਹਾੜੀ ਆ, ਰਸਤੇ ਲਾਗੇ ਛਾਗੇ ਕੁਛ ਨਹੀਂਗਾ, ਸਿਰਫ ਮਤਲਬ ਖਾਈ ਖਾਈ ਆ।
ਉਹ ਜਦੋਂ ਤੁਸੀਂ ਯੂ ਟਰਨ ਲੈ ਕੇ ਸਾਹਮਣੇ ਨੱਥਾ ਟੌਪ ਦੀ ਪਹਾੜੀ ਦਿਖਦੀ ਨਾ, ਸਾਰਿਆਂ ਦੀ ਸਾਡੀਆਂ ਅੱਖਾਂ ਟੱਡੀਆਂ ਰਹਿ ਗਈਆਂ ਵੀ ਇਹ ਅਸੀਂ ਪਹੁੰਚ ਕਿੱਥੇ ਗਏ ਆ। ਉੱਥੇ ਹੀ ਸਾਨੂੰ ਬਲੈਰੋ ਤੇ ਫੌਜੀ ਵੀਰ ਮਿਲੇ ਸੀਗੇ, ਜਿਨ੍ਹਾਂ ਨੇ ਸਾਨੂੰ ਰੋਕਿਆ, ਰੋਕ ਕੇ ਮੈਨੂੰ ਪੁੱਛਿਆ ਕਿੱਥੋਂ, ਮੈਂ ਅੰਮ੍ਰਿਤਸਰ ਤੋਂ। ਕਹਿੰਦੇ ਪੰਜਾਬੀ, ਮੈਂ ਪੰਜਾਬੀ। ਤੇ ਉਹਨਾਂ ਨੂੰ ਕਿਹਾ ਅੱਗੇ ਨਹੀਂ ਜਾਣਾ। ਇੰਨਾ ਕਹਿ ਕੇ ਉਹ ਤੁਰ ਪਏ। ਅਸੀਂ ਦੋਨੇ ਜੀ 10 ਮਿੰਟ ਉੱਥੇ ਰੁਕ ਗਏ ਵੀ ਸਲਾਹ ਕਰੀਏ ਯਾਰ ਕੀ ਕੋਈ ਚੱਕਰ ਕੀ ਆ, ਹਰ ਕੋਈ ਸਾਨੂੰ ਇੰਨਾ ਰੋਕਦਾ ਕੋਈ। ਅੱਛਾ, ਸਾਰੇ ਸਫ਼ਰ ਦੇ ਵਿੱਚ 4 ਦਿਨਾਂ ਦੇ ਵਿੱਚ ਸਾਨੂੰ ਕੋਈ ਸਿੰਗਲ ਪਰਸਨ ਇਹੋ ਜਿਹਾ ਨਹੀਂ ਮਿਲਿਆ ਜਿਹਨੇ ਸਾਨੂੰ ਸ਼ਾਬਾਸ਼ ਦਿੱਤੀ ਹੋਵੇ। ਸਭ ਨੇ ਸਾਨੂੰ ਰੋਕਿਆ ਹੀ ਆ ਵੀ ਬੱਚਿਆਂ ਦੇ ਨਾਲ ਨਾ ਜਾਓ, ਉੱਥੇ ਠੰਡ ਬਹੁਤ ਹੈ। ਫਿਰ ਅਸੀਂ ਡਿਸਾਈਡ ਕੀਤਾ ਵੀ ਯਾਰ ਦੇਖੀਏ ਸਹੀ ਕੋਈ ਹੈ ਕੀ ਅੱਗੇ ਜਿਹੜਾ ਸਾਨੂੰ ਇੰਨੇ ਲੋਕ ਰੋਕਦੇ ਨੇ, ਅਸੀਂ ਪਹੁੰਚ ਕੇ ਦਿਖਾਵਾਂਗੇ ਉੱਥੇ। ਔਰ ਉਹ ਚੱਲ ਗਏ ਜਦੋਂ ਫੌਜੀ ਅੱਗੇ ਤੁਰ ਪਏ ਆ ਤੇ ਅਸੀਂ ਵੀ ਤੁਰ ਪਏ ਆ ਤੇ ਉੱਥੇ ਨੱਥਾ ਟੌਪ ਪਹੁੰਚੇ ਆ। ਪਹੁੰਚੇ ਆ ਜਦੋਂ, ਵਾਹ, ਇੰਨੀ ਦੁਨੀਆ ਹੁਸੀਨ ਲੱਗਦੀ ਨਾ ਵੀ ਤੁਸੀਂ ਕਿਤੇ ਅੱਡ ਦੁਨੀਆ ਦੇ ਵਿੱਚ ਆ ਗਏ ਜੀ।
ਜੇਕਰ ਗੱਲ ਕਰੀਏ ਗੱਡੀਆਂ ਤੇ ਜਾਣਾ ਤੇ ਕਾਫੀ ਸੌਖਾ ਲੱਗਦਾ ਹੈ ਕਿ ਅਰਮਾਨ ਅਸੀਂ ਪਹੁੰਚ ਗਏ। ਟੂ ਵੀਲਰ ਤੇ ਕਿੰਨਾ ਪੈਟਰੋਲ ਲੱਗਾ, ਗੱਡੀ ਦਾ ਖਰਚ ਕੀ ਹੈ, ਬੈਲੈਂਸ ਕੀ ਨਿਕਲਿਆ ਵਿੱਚੋਂ?
10 ਗੁਣਾ ਦਾ ਮਤਲਬ ਫਰਕ ਪੈ ਜਾਂਦਾ ਹੈ। ਜਦੋਂ ਅਸੀਂ ਸ੍ਰੀਨਗਰ ਗਏ ਸੀ ਨਾ ਪਿਛਲੀ ਵਾਰੀ ਥਾਰ ਤੇ, ਤੇ ਉਹਨੇ ਕੋਈ 17,000 ਦਾ ਤੇਲ ਤੇ 2000 ਦਾ ਟੂਲ ਟੈਕਸ ਖਾਦਾ ਸੀ, ਕਿਤੇ 19,000 ਹੋ ਗਿਆ। ਸੁਣ ਕੇ ਹੈਰਾਨ ਹੋ ਗਏ, 1900 ਦੇ ਵਿੱਚ ਵਾਪਸ ਆ ਗਈ ਔਰ ਅਜੇ ਵੀ ਤੇਲ ਹੈਗਾ ਇਹਦੇ ਵਿੱਚ 1900 ਦੇ ਵਿੱਚੋਂ ਵੀ। ਬਜਟ ਫਰੈਂਡਲੀ ਤੇ ਇਹ ਬਹੁਤ ਜ਼ਿਆਦਾ ਮੇਰਾ ਸਫ਼ਰ ਬਜਟ ਫਰੈਂਡਲੀ ਲਿਆ। ਉਹਦੇ ਮੇਰਾ 30-35 ਹਜ਼ਾਰ ਰੁਪਏ ਲੱਗ ਜਾਂਦਾ ਗੱਡੀ ਤੇ ਜਾਈਏ ਪਰਿਵਾਰ ਦੇ ਨਾਲ, ਤੇ ਮਸਾਂ ਹੀ ਮੈਂ 5-7 ਹਜ਼ਾਰ ਦੇ ਵਿੱਚ ਵਾਪਸ ਆ ਗਿਆ ਔਰ ਸੋਹਣਾ ਘੁੰਮ ਕੇ ਆਇਆ ਔਰ ਰਿਕਾਰਡ ਜਿਹੜਾ ਉੱਤੋਂ ਰਿਕਾਰਡ ਬਣ ਗਿਆ, ਉਹ ਮੇਰਾ ਸੋਨੇ ਤੋਂ ਸੁਹਾਗਾ ਹੋ ਗਿਆ।
ਅੱਛਾ, ਕਿਵੇਂ ਦਾ ਲੱਗਦਾ ਜਦੋਂ ਤੁਸੀਂ ਜਾ ਰਹੇ ਸੀ, ਹਰ ਕੋਈ ਤੁਹਾਨੂੰ ਰੋਕ ਰਿਹਾ ਸੀ ਨਾ ਜਾਓ ਨਾ ਜਾਓ, ਪਰ ਜਦੋਂ ਤੁਸੀਂ ਉੱਥੇ ਪਹੁੰਚ ਗਏ ਜੇ, ਫਤਿਹ ਕਰ ਲਈ ਹੈ, ਵਾਪਸ ਆ ਗਏ ਜੇ, ਤਾਂ ਸ਼ਾਬਾਸ਼ੀ ਜਿਹੜੀ ਮਿਲ ਰਹੀ ਹੈ ਉਹਦੇ ਬਾਰੇ ਕੀ ਕਹਿਣਾ?
ਅਸੀਂ ਨਾ ਇੱਥੋਂ ਜਦੋਂ ਗਏ ਆ ਨਾ, ਆਪਣੇ ਮਦਰ ਇਨ ਲਾਅ ਨਾਲ, ਫਾਦਰ ਇਨ ਲਾਅ ਨਾਲ, ਉਹਨਾਂ ਨਾਲ ਝੂਠ ਬੋਲ ਕੇ ਗਏ। ਅਸੀਂ ਉਹਨਾਂ ਨੂੰ ਆਖਿਆ ਵੀ ਅਸੀਂ ਪਤਨੀਟੌਪ ਤੋਂ ਹੋ ਕੇ ਵਾਪਸ ਆ ਜਾਵਾਂਗੇ। ਉਹ ਮੇਰੇ ਨਾਲ ਪਤਨੀਟੌਪ ਗਏ ਨੇ ਔਰ ਉਹ ਗਏ ਨੇ ਬਰਫ਼ ਵਾਲੇ ਸੀਜ਼ਨ ਦੇ ਵਿੱਚ, ਉਦੋਂ ਬਹੁਤ ਬਰਫ਼ ਹੀ ਸੀਗੀ। ਇਦਾਂ ਹੁੰਦਾ ਵੀ ਇੱਕ ਸੀਜ਼ਨ ਬਰਫ਼ ਜ਼ਿਆਦਾ ਪੈਂਦੀ, ਇੱਕ ਸੀਜ਼ਨ ਬਰਫ਼ ਘੱਟ ਪੈਂਦੀ ਹੈ। ਐਤਕੀ ਬਰਫ਼ ਘੱਟ ਸੀਗੀ ਤੇ ਉਹ ਅਸੀਂ ਨਾ ਉੱਥੇ ਜਦੋਂ ਪਹੁੰਚੇ ਆ ਤੇ ਬਰਫ਼ ਹੈ ਨਹੀਂ ਸੀਗੀ। ਇਹਨਾਂ ਨੂੰ ਅਸੀਂ ਝੂਠ ਬੋਲਿਆ ਵੀ ਅਸੀਂ ਉੱਥੇ ਗਏ ਆ ਤੇ ਬਰਫ਼ ਬੁਰਫ ਨਹੀਂ ਹੈਗੀ, ਕੋਈ ਗੱਲ ਨਹੀਂ। ਅਸੀਂ ਅੱਗੇ ਤੁਰ ਪਏ ਤੇ ਜਦੋਂ ਇਹਨਾਂ ਨੂੰ ਫੋਨ ਲਾਇਆ ਉੱਥੇ ਜਾ ਕੇ, Punjab ਦੇ ਵਿੱਚ ਆ ਕੇ ਫੋਨ ਲੱਗੇ ਆ ਤੇ ਫਿਰ ਇਹਨਾਂ ਨੇ ਸਾਨੂੰ ਗੁੱਸੇ ਵੀ ਹੋਏ। ਘਰੋਂ ਤੁਰਨ ਲੱਗਿਆਂ ਵੀ ਗੁੱਸੇ ਹੁੰਦੇ ਸੀਗੇ ਵੀ ਬੱਚਿਆਂ ਨਾਲ ਨਹੀਂ ਜਾਣ ਦੇਣਾ, ਘਰੋਂ ਗੁੱਸੇ ਵੀ ਹੋਏ। ਬਾਅਦ 'ਚ ਇਹਨਾਂ ਨੂੰ ਮੈਂ ਫਿਰ ਇਹਨਾਂ ਨੂੰ ਕਿਹਾ, ਮੈਂ ਗੁੱਸੇ ਹੋਣਾ ਜਿਹੜਾ ਹੋਣਾ ਸੀ ਹੋ ਲਿਆ, ਅਸੀਂ ਰਿਕਾਰਡ ਬਣਾ ਆਏ ਆ ਤੇ ਹੁਣ ਵਧਾਈ ਵਾਲਾ ਕੰਮ ਬਣ ਗਿਆ। ਫਿਰ ਇਹਨਾਂ ਨੇ ਆਉਂਦੇ ਸਾਨੂੰ ਢੋਲ ਢਮੱਕਾ, ਬਰਫੀ, ਮਹੱਲੇ 'ਚ ਸਾਰੇ ਇਕੱਠੇ ਕੀਤੇ ਸੀ, ਕੌਂਸਲਰ ਸਾਹਿਬ ਵੀ ਆਏ ਸੀ ਸਾਡੇ ਮਹੱਲੇ 'ਚ। ਬਹੁਤ ਇਹਨਾਂ ਨੇ ਮਤਲਬ ਇੱਥੇ ਇੰਜੋਏ ਕੀਤਾ।
ਮਤਲਬ ਕਿ ਟੂ ਵੀਲਰ ਤੇ ਸਾਰੇ ਪਾਸੇ ਚਰਚੇ ਕਰਾ।
ਸਾਰੇ ਪਾਸੇ ਚਰਚੇ ਹੋ ਗਏ ਜੀ ਟੂ ਵੀਲਰ ਤੇ।
ਬੇਟਾ, ਕੀ ਨਾਮ ਆਪਣਾ?
ਸਤਵਿੰਦਰ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫਸਟ।
ਅੱਛਾ, ਕਿਵੇਂ ਦਾ ਲੱਗਾ ਜਦੋਂ ਤੁਸੀਂ ਉੱਥੇ ਗਏ ਪਾਪਾ ਨਾਲ ਇੰਨੀ ਦੂਰ?
ਵਧੀਆ।
ਡਰ ਨਹੀਂ ਲੱਗਾ ਸੀ?
ਕਿਉਂਕਿ ਮੈਨੂੰ ਡਰ ਨਹੀਂ ਲੱਗਾ ਕਿਉਂਕਿ ਮੇਰੇ ਨਾਲ ਬਾਬਾ ਜੀ ਨਾਲ ਹੀ ਆ।
ਅੱਛਾ, ਬਾਬਾ ਜੀ ਨਾਲ ਹੀ ਹੁੰਦੇ ਨੇ।
ਹਾਂਜੀ।
ਅਗਲੀ ਵਾਰੀ ਕਿੱਥੇ ਜਾਣਾ?
ਲੇਹ ਲਦਾਖ।
ਲੇਹ ਲਦਾਖ। ਪੁੱਛ ਲਿਆ?
ਹਾਂਜੀ।
ਕੀ ਕਹਿੰਦੇ ਪਾਪਾ?
ਪਾਪਾ ਕਹਿੰਦੇ ਠੀਕ ਆ।
ਠੀਕ ਆ, ਚੱਲ ਜਿਓ।
ਹਾਂਜੀ।
ਮਜ਼ਾ ਆਂਦਾ ਘੁੰਮਣ ਦਾ?
ਹਾਂਜੀ।
ਐਤਕੀ ਕਿੰਨਾ ਆਇਆ ਸੀ?
ਐਤਕੀ ਜ਼ਿਆਦਾ।
ਜ਼ਿਆਦਾ ਮਜ਼ਾ ਆਇਆ ਸੀ। ਤਾਂ ਅਸੀਂ ਗੱਲ ਕੀਤੀ ਹੈ ਕਿ ਜਿਹੜਾ 12,500 ਦੀ ਜਿਹੜਾ ਉੱਚੀ ਸਫ਼ਰ ਸੀ, ਉਹ ਕਿੰਨੀ ਮੁਸ਼ਕਲਾਂ ਦੇ ਨਾਲ ਟੂ ਵੀਲਰ ਤੇ ਜਿਹੜਾ ਤੈਅ ਕੀਤਾ ਗਿਆ। ਛੋਟੇ ਛੋਟੇ ਬੱਚੇ ਸਨ ਜਿਨ੍ਹਾਂ ਨਾਲ ਖੜਿਆ ਗਿਆ ਅਤੇ ਉੱਥੇ ਠੰਡੀਆਂ ਹਵਾਵਾਂ ਜਿਹੜੀਆਂ ਬੱਚੇ ਨੂੰ ਬਿਮਾਰ ਵੀ ਕਰ ਸਕਦੀਆਂ ਨੇ, ਪਰ ਉੱਥੋਂ ਜਿਹੜੀ ਫਤਿਹ ਹਾਸਲ ਕੀਤੀ ਹੈ ਅਤੇ ਇੱਕ ਨਵਾਂ ਰਿਕਾਰਡ ਜਿਹੜਾ ਬਣਾਇਆ ਗਿਆ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.